ਨਹੀਂ ਛੱਡਦੀ। ਹੈਂਡਲ ਲਗਵਾ ਛੱਡ ਦੇ।
ਸਾਰਾ ਆਪਣੀ।
ਬੋਰ ਕਿੰਨੇ ਵਾਲਾ ਬਈ ਇਹ?
ਹੈਂ?
ਬੋਰ ਕਿੰਨੇ ਡੂੰਘਾ?
ਇਹ 280 ਵਾਲਾ। ਇਹ ਲਾ ਕੇ ਉਦੋਂ ਮਗਰੋਂ 280 ਵਾਲਾ ਲਾ ਤਾ ਤੇ ਉਦੋਂ ਮਗਰੋਂ ਪੱਤਾ।
ਅੱਛਾ।
ਹਾਂ, ਕਰੋ ਕੰਪਰੈਸਰ ਲਾ।
ਆ ਬਾਤ ਆਈ ਫੋਟੋ ਅੱਧੀ ਦੇ ਦੀ। ਉਧਰ ਨਾ ਜਾਵੇ। ਸਿੱਧਾ ਭਾਈ। ਆਟੋ।
ਆਹੋ, ਚੱਲਣ ਵਾਲਾ ਹੀ ਆ ਬਸ, ਇੱਕ ਮਿੰਟ ਖੜ ਜਾ, ਰੇੜ ਪਾ ਲਈ।
ਸਾਫ਼ ਕਰ ਲਈ ਬਾਈ ਮੂਹਰੋਂ।
ਸਿੱਧਾ ਬਾਈ।
ਇੱਕ ਮਿੰਟ, ਕੈਮਰਾ ਸਾਫ਼ ਕਰ ਲੈ ਮੂਹਰੋਂ।
ਕੈਮਰਾ ਸਾਫ਼ ਕਰ ਲਾ।
ਪਲਾਸਟਿਕ ਦਾ ਕੋਈ, ਪਲਾਸਟਿਕ ਦਾ ਕੋਈ।
ਹੋਰ ਨੰਬਰ ਲੈਣ ਲੱਗੇ। ਹੈ
ਬਾਈ, ਉਧਰ।
ਦੇਖ, ਉਧਰ ਕਰਕੇ ਪਤਾ ਲੱਗ ਜੂ ਫਿੱਟ ਹੋਇਆ ਹੈ।
ਤੋਰੀ ਚੱਲ ਬਾਈ।
ਛੱਡੀ ਚੱਲ ਬਾਈ।
ਹੈਂ? ਡਰਾਈਵਰੀ 4 ਇੰਚ ਪਾਈ ਹੋਈ ਤੀ।
ਨਾ, ਤਿੰਨ। 280 ਦੀ ਪੱਤਨ ਟੁੱਟ ਗਈ ਸੀ ਉਦੋਂ, ਉਹ ਲਾ ਕੇ ਉਦੋਂ ਮਗਰੋਂ। ਫਿਰ ਉਹਦੇ ਥੱਲੇ ਉਹ ਬਾਗ ਪਾਤਾ ਤੇ ਉਹਦੇ ਮਗਰੋਂ ਫਿਰ ਮੋਟਰ ਲਾਈ, ਫਿਰ ਉਹ
ਆ ਖੋਲ ਦੇ ਬਈ ਟਾਕੀ ਨੂੰ।
ਕਿੰਨਾ ਹੋ ਗਿਆ ਉਰੇ ਬਾਈ?
130 ਹੋ ਗਿਆ।
ਜੋੜ ਛੱਡੀ ਖੜਾ ਤੇ।
ਜੋੜ ਛੱਡ ਕੇ।
130 ਫੁੱਟ ਤੇ। ਉੱਪਰ ਕਰੀ ਮਾੜਾ ਜਿਹਾ।
ਉੱਪਰ ਕਰ।
ਥੋੜਾ ਉੱਪਰ ਕਰ।
ਆ ਦੇਖ।
ਬਸ।
ਆ ਤਾਂ ਯਾਰ ਉਹੀ ਹੈਗਾ।
ਜੋੜ ਛੱਡ ਗਿਆ ਉਹਨਾਂ।
ਚੱਲ ਥੱਲੇ।
130 40 ਤੇ ਪਾਣੀ।
ਕਿੰਨਾ ਹੋ ਗਿਆ?
ਦੇਖੀਂ ਕਿੰਨੇ ਤੇ ਪਾਣੀ ਦੇ ਲੈਵਲ।
137 ਕੁ ਹੋ ਗਿਆ।
ਚੱਲ। ਜਾਣ ਦੇ।
ਜਾਣ ਦੇ, ਜਾਣ ਦੇ।
ਮਾੜਾ ਤਾਂ ਜਾ ਕੇ ਛੱਡ। ਤਾਂ ਜਾ ਕੇ ਛੱਡ। ਹੋਰ ਤਾਂ ਜਾ ਕੇ ਛੱਡ ਥੋੜਾ ਜਿਹਾ।
ਪਾਣੀ 'ਚ ਜਾ ਕੇ, ਪਾਣੀ 'ਚ ਪਹਿਲਾਂ ਪਾਣੀ 'ਚ ਜਾਣ ਦੇ।
ਬਸ, ਜਾਣ ਦੇ, ਬਸ। ਹੁਣ ਤਾਂ ਜਾ ਕੇ ਛੱਡ ਮਾੜਾ ਜਿਹਾ। ਬਸ, ਬਸ।
ਬਸ, ਜਾਣ ਦੇ।
ਮੋਟਰ ਕਿੰਨੇ ਦੀ?
ਅੱਛਾ।
ਹਾਂ।
ਮੈਂ ਹੁਣ ਤਾਂ ਐ ਨਹੀਂ ਪਤਾ ਜੀ, ਸ਼ਿਮਲੇ ਕਨੀ ਇੱਧਰ ਐ ਨਿਕਲ ਜਾਂਦੇ ਹੋ ਮੋਟਰ ਮੋਟਰ ਕੱਢਣ ਲਈ।
ਬਸ ਹੋ ਗਿਆ ਦੇ।
ਵਧੀਆ ਬਾਈ ਨੇ ਦੀਆਂ।
ਹਾਂ ਜੀ।
ਕਿੱਥੇ ਸੀਗੇ? ਕਿ ਥੱਲੇ ਡਿੱਗੀ?
ਕੈ ਇੰਚੀ ਹੈ ਬੋਰਾ?
ਚੱਲ ਫਿਰ ਰਿੰਕੂ ਚੱਲੀਏ।
ਪੈ ਬਾਅਦ ਦੇਖ ਕੇ ਜੇ ਕਰ ਲਈ ਤੂੰ।
ਆ ਗਈ ਸਾਡੀ ਮੋਟਰ।
177।
177।
177 ਤੋਂ ਟੁੱਟਿਆ ਹੋਇਆ। ਚੱਲ।
ਖਾਸਾ ਕਰਨਾ।
ਚੱਲ, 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 ਕੋਈ ਨੀ।
ਜਾਣ ਦੇ, ਜਾਣ ਦੇ ਘੰਟੀ।
ਆ ਗਿਆ ਦਰਖਤ ਜੀ ਗਾੜਾ।
ਇਹੀ ਦੇਖ।
ਥੱਲੇ ਹੀ ਆਏ।
ਕਿੱਥੇ ਫਸਿਆ ਹੋਇਆ?
ਜਮਾ ਥੱਲੇ ਲਾਦਾ ਸੀਗਾ। ਆ ਨਾ। ਤਰਦਾ ਸਰਜੂ। ਕੱਢੀ ਦੀ ਸਾਡੀ ਬਾਰੇ।
ਪਾਣੀ ਕਿੰਨਾ ਕੁ ਤੀ ਇਹਦਾ, ਮੰਨ ਲਓ ਜਦੋਂ ਹੋ ਗਿਆ ਤੀਗਾ, ਫੈਂਟਰ ਟੁੱਟ ਗਿਆ ਤੀ, ਕਿਹੜੇ ਨੇ ਕਰਿਆ ਤੀ ਬੋਰ ਚ ਬੋਰ ਇਹ?
ਹੈਂ?
ਬੋਰ ਚ ਬੋਰ ਕਾਹਤੋਂ ਕਰਿਆ ਤੀ ਇਹ?
ਕਿਵੇਂ?
ਬੋਰ ਚ ਬੋਰ ਪਾਣੀ ਘਟ ਗਿਆ ਤੀ ਇਹਦਾ?
ਨਾ, ਨਾ, ਚਮੌਰ ਹੋ ਗਿਆ, ਬੰਦ ਹੀ ਹੋ ਗਿਆ ਥੱਲੋਂ।
ਬੋਕੀਆਂ ਲਾ ਕੇ ਵਿਹਲਾ ਨਹੀਂ ਕਰਿਆ।
ਹਾਂ, ਕਿੰਨਾ ਹੋ ਗਿਆ? ਦੇਖੀਂ ਕਿੰਨਾ ਹੋ ਗਿਆ?
218।
218, ਉਹ ਕਿੱਲੇ ਜੇ ਲੱਗਾ।
ਤਾਰ ਚ ਫਸਿਆ ਪਿਆ ਤੇਰਾ ਪੰਨ।
ਜਿਹਨੇ ਪਾਈਪ ਛੱਡਿਆ ਹੋਇਆ ਹੈ ਨਾ।
ਚੱਲ ਜਾਣ ਦੇ, ਥੱਲੇ ਜਾਣ ਦੇ। ਇਹ ਚ ਫਸਿਆ ਪਿਆ। ਚੱਲ ਜਾਣ ਦੇ।
ਚੱਕ ਕੇ ਛੱਡ ਦੇ। ਲੰਘ ਗਿਆ।
ਲੰਘੇ ਨੇ। ਇਹ ਚ ਨਾ, ਉਹ ਤਾਂ ਇਹ ਚ ਤਾਂ ਨਹੀਂ ਲੱਗਦਾ ਹੁੰਦਾ ਹੋਇਆ।
ਜਾਣ ਦੇ, ਜਾਣ ਦੇ।
ਜਾਣ ਦੇ। ਚੱਕ ਕੇ ਛੱਡ।
ਤਾਂ ਚੱਕ ਸਾਡਾ ਇੰਚ ਕਾ।
ਬੇਮਲੂਮਾ ਛੱਡ ਦੇ।
ਜਾਣ ਦੇ।
ਚੱਲ।
ਜਾਣ ਦੇ, ਤੋਰੀ ਚੱਲ।
ਟੱਪ ਗਿਆ।
ਕਿੰਨਾ ਹੋ ਗਿਆ ਤੂੰ ਉਰੇ?
ਪੁੱਛਿਆ ਤਾਂ
ਬਾਬਾ ਵਾਲਾ ਨਾ ਤਾਂ ਚੱਕ।
ਬਸ ਹੋਰ ਦੱਸ ਕਿੰਨਾ?
220 ਹੋ ਗਿਆ।
ਉਰੇ ਆ 220।
ਚੱਲ ਜਾਣ ਦੇ, ਤੋਰੀ ਚੱਲ। ਕਿੰਨਾ ਹੋ ਗਿਆ ਦੇਖੀ ਮਾੜਾ ਜਿਹਾ।
ਕਿੰਨਾ ਹੋ ਗਿਆ?
ਕਿੰਨਾ ਹੋ ਗਿਆ ਬਾਈ?
230 ਹੋ ਗਿਆ।
ਚੱਲ।
ਜਾਣ ਦੇ।
ਸਾਰਾ ਫੈਂਟਰੀ ਤੋਰੀ ਚੱਲ। ਤੋਰੀ ਚੱਲ।
ਤੋਰੀ ਚੱਲ ਫਿਰ, ਗੱਲ ਨਾਲ ਝੂਠ ਕੱਢਦੀ ਆ। ਹਾਂ।
ਫੈਂਟਰੀ ਚ।
ਓਕੇ।
ਰੋਕ, ਕਿੰਨਾ ਹੋ ਗਿਆ?
260 ਹੋ ਗਿਆ।